ਇਹ ਜਿਸ ਦਰਖਤ ਥੱਲੇ ਤੂੰ ਬੈਠਾ ਨਾ, ਇਹਦਾ ਪੱਤਾ ਤੋੜ ਕੇ ਲਿਆ। ਉਹਨੇ ਉਸ ਫਰਸ਼ੇ ਨਾਲ ਪਤਾ ਨਹੀਂ ਕਿਤਨੇ ਪੱਤੇ ਤੋੜ ਦਿੱਤੀ, ਪੂਰੀ ਟਹਿਣੀ। ਇੱਕ ਪੱਤਾ ਲੈ ਆਇਆ, ਮਹਾਤਮਾ ਬੁੱਧ ਦੇ ਹੱਥ ਪਕੜਾਇਆ। ਆਖੇ ਇਹ ਅਧੂਰਾ ਕੰਮ ਹੈ, ਕੰਮ ਜ਼ਰਾ ਪੂਰਾ ਕਰ, ਹੁਣ ਇਹਨੂੰ ਜੋੜ ਦੇ, ਇਹਨੂੰ ਜੋੜ ਦੇ। ਕਹਿੰਦੇ ਨੇ ਹਿੱਲ ਗਿਆ। ਇਤਨਾ ਕਹਿੰਦੇ ਆਈ ਮਹਾਤਮਾ ਬੁੱਧ ਹੈ, ਆਤਮਾ ਉਸ ਦੀ ਹਿੱਲੀ। ਜੋੜਾਂ ਮੈਂ ਕਿਸ ਤਰ੍ਹਾਂ, ਮੈਂ ਨਹੀਂ ਜੋੜ ਸਕਦਾ। ਜਿਸ ਨੂੰ ਤੂੰ ਜੋੜ ਨਹੀਂ ਸਕਦਾ, ਉਹਨੂੰ ਤੋੜਨ ਦਾ ਵੀ ਤੈਨੂੰ ਕੋਈ ਹੱਕ ਨਹੀਂ। ਜਦ ਤੂੰ ਜੋੜ ਨਹੀਂ ਸਕਦਾ।